ਡਿਪਟੀ ਸਾਹਿਬ, ਅੱਜ ਕਿਸ ਮਸਲੇ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ?
ਹਾਂ, ਮਿਤੀ 22/5 ਦੀ ਗੱਲ ਹੈਗੀ। ਸਾਡੇ ਕੋਲ ਮੁਦਈ ਮੁਕੱਦਮਾ ਸਾਡਾ, ਉਹਨੇ ਇੱਕ ਸਾਡੇ ਕੋਲ ਮੁਕੱਦਮਾ ਦਰਜ ਕਰਾਇਆ, ਤਰਸੇਮ ਸਿੰਘ ਹੈ, ਜਿਹੜਾ ਕਿ ਮਿਡਲੈਂਡ ਮਾਈਕਰੋ ਫਾਈਨਾਂਸ ਕੰਪਨੀ ਦਾ ਵਰਕਰ ਸੀ, ਕਿ ਉਹਦੇ ਕੋਲੋਂ ਸਵੇਰ ਨੂੰ 8:30 ਵਜੇ ਜਦੋਂ ਕਲੈਕਸ਼ਨ ਕਰਕੇ ਆ ਰਿਹਾ ਸੀ, ਉਹਦੇ ਕੋਲੋਂ ਖੋਹ ਹੋ ਗਈ। ਉਹ ਮੁਕੱਦਮਾ ਉਹਦੇ ਬਿਆਨ ਤੇ ਅਸੀਂ FIR ਵਗੈਰਾ ਲੌਜ ਕਰਕੇ ਸਦਰ ਥਾਣੇ ਦੇ ਵਿੱਚ 54 ਨੰਬਰ FIR ਅਸੀਂ 379 20 ਦੀ ਦਰਜ ਕੀਤੀ। ਦਰਜ ਕਰਨ ਤੋਂ ਬਾਅਦ ਇਹਦੇ 'ਚ ਟੀਮ CIA ਦੀ ਨਾਲ ਲਈ SHO ਸਾਹਿਬ ਨੇ, CIA incharge Malout ਤੇ ਮੇਰੇ SHO Gurmeet Singh ਸਦਰ, ਇਹਨਾਂ ਨੇ ਇੰਨੀ ਮਿਹਨਤ ਕੀਤੀ ਕਿ 24 ਘੰਟੇ ਦੇ ਦੌਰਾਨ 18 ਘੰਟੇ ਵੀ, 24 ਘੰਟੇ ਵੀ ਨਹੀਂ ਹੋਏ, 18 ਘੰਟਿਆਂ ਦੇ ਵਿੱਚ ਇਹ ਜਿਹੜੀ ਹੈ ਇਹਨੂੰ ਟ੍ਰੇਸ ਕਰ ਲਿਆ ਔਰ ਇਹ ਬੰਦੇ ਅਸੀਂ ਗ੍ਰਿਫਤਾਰ ਕਰ ਲਏ।
ਕਿੰਨੇ ਵਿਅਕਤੀ ਸੀ?
ਦੋ ਬੰਦੇ, ਦੋ ਵਿਅਕਤੀ ਨੇ। ਇਹਨਾਂ ਦੇ ਜਿਹੜੇ ਮੁਲਜ਼ਮ ਹੈ, ਇਹਨਾਂ ਦੇ ਨਾਮ ਹੈ ਤੁਹਾਨੂੰ ਦੱਸਣਾ, ਅਜੇਵੀਰ ਸਿੰਘ ਉਰਫ ਅਜੇ ਹੈ, ਇੱਕ ਗੁਰਪ੍ਰੀਤ ਸਿੰਘ ਉਰਫ ਗੋਪੀ ਹੈ। ਤੇ ਇਹ ਦੋ ਬੰਦੇ ਨੇ ਡੱਬ ਵਾਲੀ ਢਾਬ ਦੇ ਰਹਿਣ ਵਾਲੇ ਆ। ਇਹਨਾਂ ਦੇ ਵਿੱਚੋਂ ਜਿਹੜਾ ਦੂਸਰਾ ਇਨਸਾਨ ਹੈ ਇੱਕ ਗੁਰਪ੍ਰੀਤ ਗੋਪੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹਦਾ ਜਿਹੜਾ ਅਸਲ ਪਿੰਡ ਪਿੱਛੇ ਖੇਮਕਰਨ ਹੈ, ਤਰਨਤਾਰਨ ਦੇ ਕੋਲ। ਇਹ ਵੀ ਸੀਰੀ ਸੂਰੀ ਦੇ ਤੌਰ ਤੇ ਪਹਿਲਾਂ ਤੋਂ ਇੱਧਰ ਹੀ ਕੰਮ ਕਰਦਾ ਹੈਗਾ। ਇਹਨਾਂ ਨੇ ਕਿਵੇਂ ਇਹ ਵਾਰਦਾਤ ਕੀਤੀ ਜਾਂ ਕਿਵੇਂ ਕੀ ਹੈ, ਉਹਦੀ ਅਜੇ ਵੀ ਤਫਤੀਸ਼ ਚੱਲ ਰਹੀ, ਲੇਕਿਨ ਅਸੀਂ ਇਹਦੇ ਵਿੱਚ ਉਹ ਹਥਿਆਰ ਵੀ ਬਰਾਮਦ ਕਰ ਲਿਆ ਜਿਹਦਾ ਨਾਲ ਉਹਦੇ ਸੱਟ ਮਾਰੀ ਸੀ, ਤੇ ਪਲੱਸ ਇਹਦੇ ਵਿੱਚੋਂ ਅਸੀਂ 38,000 ਦੀ ਰਿਕਵਰੀ ਕਰ ਲਈ। ਜਿਹੜੇ ਬਾਕੀ ਪੈਸੇ ਰਹਿ ਗਏ 5000, ਉਹਦੇ ਵਿੱਚ ਉਹਨਾਂ ਨੇ ਕਿਵੇਂ ਕਿੱਥੋਂ ਤੇਲ ਪਵਾਇਆ, ਕੱਪੜੇ ਖਰੀਦ ਲਏ, ਖਰਚਾ ਕਰ ਲਿਆ। ਤੇ ਉਹ ਸੋ ਇਸ ਲਈ ਇਹਦਾ ਇੱਕ ਕਾਫੀ ਖੌਫ ਸੀ, ਖਾਸ ਤੌਰ ਤੇ ਉਹਨਾਂ ਪਿੰਡਾਂ ਦੇ ਵਿੱਚ ਵੀ ਵਾਰਦਾਤ ਇਸ ਤਰ੍ਹਾਂ ਸ਼ਰੇਆਮ ਹੋ ਜਾਣੀ, ਕਿਸੇ ਦੇ ਸੱਟ ਮਾਰ ਕੇ ਉਹਨਾਂ ਨੇ ਇਹ ਖੋਹ ਲਿਆ। ਲੇਕਿਨ ਇਹਨੂੰ ਬੜੀ ਮਿਹਨਤ ਦੇ ਨਾਲ ਮਾਨਯੋਗ SSP ਸ਼੍ਰੀ ਭਾਗੀਰਥ ਮੀਨਾ ਜੀ ਜਿਹੜੇ, ਉਹਨਾਂ ਨੇ ਕੁਛ ਸਾਨੂੰ ਸਾਇੰਟੀਫਿਕ ਤਰੀਕੇ ਦੇ ਨਾਲ ਕੁਛ ਸੇਧ ਦਿੱਤੀ, ਉਹਦੇ ਤੇ ਅਸੀਂ ਚੱਲਦਿਆਂ ਹੋਇਆਂ ਸਾਨੂੰ ਇਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਔਰ ਅਸੀਂ ਇਹ ਦੋਨੇ ਬੰਦੇ ਅਰੈਸਟ ਕਰਕੇ
ਸਰ, ਇਹ ਕਿਸ ਤਰ੍ਹਾਂ ਕੇਸ ਟਰੇਸ ਹੋਇਆ ਵੀ ਇਹਦੇ ਵਿੱਚ ਕਲੂ ਕਿਸ ਤਰ੍ਹਾਂ ਸਿਸਟਮ ਸੀ ਜਾਂ ਇਹ ਕਿਸ ਤਰ੍ਹਾਂ ਚੀਜ਼ਾਂ ਨੂੰ ਟਰੇਸ ਕੀਤਾ ਗਿਆ ਸੀ?
ਇਹਦੇ ਵਿੱਚ ਨਾ ਜੀ, ਜਿਵੇਂ ਕਹਿੰਦੇ ਕਿ ਚੋਰ ਕੋਈ ਨਾ ਕੋਈ ਸੁਰਾਗ ਪਿੱਛੇ ਛੱਡ ਹੀ ਜਾਂਦਾ, ਚਾਹੇ ਜਿੰਨਾ ਮਰਜ਼ੀ ਸ਼ਾਤਰ ਹੋਵੇ। ਇਹਨੂੰ ਬਹੁਤ ਤਰੀਕੇ ਨਾਲ, ਸਾਇੰਟੀਫਿਕਲੀ ਤਰੀਕੇ ਨਾਲ, ਬੜੀ ਬਰੀਕੀ ਦੇ ਵਿੱਚ, ਕਿਉਂਕਿ ਬੰਦਿਆਂ ਨੇ ਜਦੋਂ ਉਹਦੇ ਨਾਲ ਲੁੱਟ ਖੋਹ ਕੀਤੀ, ਬਕਾਇਦਾ ਆਪਣੇ ਚਿਹਰੇ ਢਕੇ ਹੋਏ ਸੀ, ਸਾਰਾ ਕੁਝ ਸੀ, ਲੇਕਿਨ ਪੁਲਿਸ ਤਜਰਬੇਕਾਰ ਸਾਡੇ ਅਫਸਰ ਨੇ, ਇਹਨਾਂ ਨੇ ਇੰਨਾ ਬਰੀਕੀ ਦੇ ਵਿੱਚ ਉਹਨੂੰ ਤਫਤੀਸ਼ ਨੂੰ ਅਮਲ 'ਚ ਲਿਆਂਦਾ ਕਿ ਉੱਥੋਂ ਇੱਕ ਕਿਸੇ ਪੁਆਇੰਟ ਤੇ, ਹੁਣ ਅਸੀਂ ਉਹ ਡਿਸਕਲੋਜ਼ ਨਹੀਂ ਕਰ ਸਕਦੇ, ਬੜੇ ਐਂਗਲ ਨੇ ਸਾਡੇ, ਉਸ ਐਂਗਲ ਤੋਂ ਫਿਰ ਜਾ ਕੇ ਇਹ ਚੀਜ਼ਾਂ ਟ੍ਰੇਸ ਹੋ
ਇਹਨਾਂ ਚੋਂ ਕਿਸੇ ਤੇ
ਮਾਮਲਾ ਦਰਜ ਹੈ ਇਸ ਦਾ?
ਨਹੀਂ, ਅਜੇ ਤੱਕ ਤਾਂ ਸਾਡੇ ਨੋਟਿਸ 'ਚ ਕੋਈ ਆਇਆ ਨਹੀਂ ਹੈ, ਬਟ ਕਿਉਂਕਿ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਔਰ ਇਹਨਾਂ ਦਾ ਬਕਾਇਦਾ ਪੁਲਿਸ ਰਿਮਾਂਡ ਹਾਸਲ ਕਰਨਾ ਹੈ ਤੇ ਅੱਗੇ ਅਸੀਂ ਫਰਦਰ ਹੋਰ ਵੀ ਦੇਖਾਂਗੇ। ਫਿਲਹਾਲ ਇਹਨਾਂ ਦੇ ਖਿਲਾਫ ਕੋਈ ਮੁਕੱਦਮਾ ਸਾਡਾ ਜਿਹੜਾ ਰਿਕਾਰਡ ਹੈਗਾ ਥਾਣੇ ਦਾ, ਉਹਦੇ ਮੁਤਾਬਕ ਕੋਈ ਹੈ ਨਹੀਂ, ਬਟ ਕੋਈ ਹੋਰ ਵਾਰਦਾਤਾਂ ਜੇ ਇਨਵੋਲਵ ਹੋਣਗੇ, ਹੋਰ ਵਾਰਦਾਤਾਂ ਕੀਤੀਆਂ ਹੋਣਗੀਆਂ, ਕਈ ਵਾਰੀ ਧਿਆਨ 'ਚ ਨਹੀਂ ਆਉਂਦੇ, ਲੋਕ ਨੋਟਿਸ 'ਚ ਨਹੀਂ ਲਿਆਂਦੇ ਜਾਂ ਇਹਨਾਂ ਨੇ ਇੱਕ ਹੋਰ ਕਿਸੇ ਗੈਰ ਏਰੀਏ 'ਚ ਨਾ ਕੀਤੀ ਹੋਵੇ, ਉਹ ਚੀਜ਼ ਜਿਹੜੀ ਹੈਗੀ ਉਹਦੇ ਤੇ ਸਾਡੀ ਤਫਤੀਸ਼ ਚੱਲ ਰਹੀ ਹੈ।
ਤੇ ਜਿਹਦੇ ਤੋਂ ਖੋਹ ਹੋਈ ਹੈ ਜੀ, ਉਹ ਮੁਲਾਜ਼ਮ ਇਹ ਕਹਿ ਰਿਹਾ ਸੀ ਵੀ ਇਹਨਾਂ ਦੇ ਘਰੋਂ ਹੀ ਮੈਂ ਕਲੈਕਸ਼ਨ ਕਰਕੇ ਲਿਆਇਆ ਸੀ ਇਹਦੀ ਮਦਰ ਤੋਂ ਜੀ, ਜਿਹੜੇ ਬੰਦੇ ਤੋਂ।
ਹਾਂ, ਉਹ ਇਸ ਤਰ੍ਹਾਂ ਹੈ ਕਿ ਉਹਨੇ ਇੱਕ ਜਗ੍ਹਾ ਤੋਂ ਤਾਂ ਕਲੈਕਸ਼ਨ ਕੀਤੀ ਨਹੀਂ, ਕਾਫੀ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕੀਤੇ, ਕਾਫੀ ਲੋਕਾਂ ਤੋਂ ਉਹਦੀ ਕਲੈਕਸ਼ਨ ਦੇ ਹੀ ਪੈਸੇ ਸੀਗੇ। ਇਹ 'ਚ ਕੋਈ ਸ਼ੱਕ ਨਹੀਂ ਕਿ ਇੱਕ ਮੁਲਜ਼ਮ ਜਿਹੜਾ ਹੈਗਾ ਉਹਦੀ ਮਾਂ ਤੋਂ ਵੀ ਉਹਨੇ ਇੱਕ ਪੈਸੇ ਕਲੈਕਸ਼ਨ ਕੀਤੇ।
ਇਹ ਡਿਪਟੀ ਸਾਹਿਬ, ਇਹ ਵੀ ਜਿਵੇਂ ਨਾ ਫਾਈਨਾਂਸ ਕੰਪਨੀ ਦੇ ਪਹਿਲਾਂ ਵੀ ਇਸ ਤਰ੍ਹਾਂ ਦੇ ਪਿੰਡਾਂ 'ਚ ਵਾਰਦਾਤਾਂ ਹੋ ਚੁੱਕੀਆਂ ਨੇ, ਜਦੋਂ ਕਲੈਕਸ਼ਨ ਕਰਨ ਲਈ ਜਾਂਦੇ ਨੇ, ਤਾਂ ਕੋਈ ਤੁਸੀਂ ਪੁਲਿਸ ਵੱਲੋਂ ਇਹਨਾਂ ਨੂੰ ਅਵੇਅਰਨੈਸ ਦੇ ਲਈ ਵੀ, ਆਵਦੀ ਸੇਫਟੀ ਵਾਈਜ਼ ਵੀ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਘਟਨਾਵਾਂ ਨਾ ਹੋਣ, ਤੁਸੀਂ ਕੋਈ ਕੰਪਨੀ ਨਾਲ ਇੱਦਾਂ ਦਾ ਤਾਲਮੇਲ ਕਰਕੇ ਉਹਨਾਂ ਨੂੰ ਅਵੇਅਰ ਕਰ ਰਹੇ ਹੋ ਇਹਨਾਂ ਚੀਜ਼ਾਂ ਲਈ ਵੀ ਆਉਣ ਵਾਲੇ ਫਿਊਚਰ ਟਾਈਮ 'ਚ ਇੱਦਾਂ ਦੀ ਪ੍ਰੋਬਲਮਸ ਨਾ ਆਉਣ? ਕੋਈ ਕਈ ਤਰ੍ਹਾਂ ਦੇ ਮਾਮਲੇ ਪਹਿਲਾਂ ਵੀ ਇਸ ਤਰ੍ਹਾਂ ਦੇ ਦਰਜ ਹੋ ਚੁੱਕੇ ਨੇ।
ਦੇਖੋ ਭਾਈ ਸਾਹਿਬ, ਗੱਲ ਇਸ ਤਰ੍ਹਾਂ ਹੈ, ਕੱਲੀ ਕੱਲੀ ਫਾਈਨਾਂਸ ਕੰਪਨੀ ਨਹੀਂ, ਅਵੇਅਰਨੈਸ ਦੇ ਤੌਰ ਤੇ ਅਸੀਂ ਬਤੌਰ ਪੁਲਿਸ ਅਫਸਰ ਜੋ ਅਸੀਂ ਆਪਣੀ ਪਬਲਿਕ ਮੀਟਿੰਗ ਕਰਦੇ ਹਾਂ, ਦੇਖੋ ਨਾ ਜੀ, ਸਾਰੇ ਅਸੀਂ ਗਾਹੇ ਬਗਾਹੇ ਬੈਂਕ ਮੈਨੇਜਰਾਂ ਨੂੰ ਮਿਲਦੇ ਹਾਂ, ਬੈਂਕਾਂ ਦੇ ਬਾਹਰ ਵੀ ਅਸੀਂ ਚੈਕਿੰਗ ਕਰਦੇ ਹਾਂ। ਬੈਂਕ ਆਮ ਤੁਸੀਂ ਦੇਖਿਆ ਹੋਣਾ ਬੈਂਕਾਂ 'ਚ ਸਿਕਿਉਰਿਟੀ ਹੈ ਨਹੀਂ, ATM 'ਚ ਸਿਕਿਉਰਿਟੀ ਹੈ ਨਹੀਂ, ਬਟ ਅਸੀਂ ਤਰੀਕੇ ਦੇ ਨਾਲ, ਕਿਉਂਕਿ ਜਦੋਂ ਉਹਨਾਂ ਦੀ ਕੋਈ ਕੈਸ਼ ਵੈਨ ਆਉਂਦੀ ਹੈ, ਕਿਵੇਂ ਕੈਸ਼ ਪਾਣਾ, ਅਸੀਂ ਆਪਦੇ ਵੱਲੋਂ ਜੋ ਸਾਡੇ ਕੁਝ ਪੁਆਇੰਟਸ ਨੇ, ਡੂਜ਼ ਐਂਡ ਡੋਂਟਸ ਹੁੰਦੇ ਨੇ, ਉਹ ਅਸੀਂ ਦੱਸਦੇ ਹਾਂ। ਲੇਕਿਨ ਹੁਣ ਦੇਖੋ ਨਾ ਜੀ, ਇਹ ਪ੍ਰਾਈਵੇਟ ਵਰਕਰ ਹੋਏਗਾ, ਪਤਾ ਨਹੀਂ ਹੁਣ ਉਹਨੇ ਕਿਹੜੀ ਸਾਵਧਾਨੀ ਨਹੀਂ ਵਰਤੀ ਕਿ ਦੇਖੋ ਨਾ ਬੰਦਿਆਂ ਨੂੰ ਇਨਫੋਰਮੇਸ਼ਨ ਮਿਲੀ ਕਿ ਪੈਸੇ ਇਕੱਠੇ ਕਰਕੇ ਲੈ ਕੇ ਜਾ ਰਿਹਾ ਤੇ ਅਗਲਿਆਂ ਨੇ ਲੁੱਟ ਲਿਆ। ਬਟ ਨੋ ਡਾਊਟ ਇਹਦੇ ਕੁਝ ਪੁਆਇੰਟ ਉਹਦੇ ਸੁਰੱਖਿਆ ਪੱਖੋਂ, ਚਾਹੇ ਤੁਸੀਂ ਆ ਚਾਹੇ ਮੈਂ ਆ ਜੀ, ਜਦੋਂ ਤੱਕ ਆਪਾਂ ਸਾਵਧਾਨੀਆਂ ਨਹੀਂ ਰੱਖਾਂਗੇ ਤਾਂ ਕਿਤੇ ਨਾ ਕਿਸੇ ਪਾਸੇ ਤਾਂ ਫਿਰ ਖਮਿਆਜਾ ਭੁਗਤਦਾ ਹੀ ਹੈ ਇਨਸਾਨ।
ਰਿਮਾਂਡ ਵੀ ਮਿਲਿਆ ਸਰ ਇਹਨਾਂ ਨੂੰ?
ਅਸੀਂ ਇਹ ਪੇਸ਼ ਕਰਨੇ ਜੀ ਕੋਰਟ ਦੇ ਵਿੱਚ, ਹੁਣ ਗਏ ਹੋਏ ਆ ਤੇ ਫਿਰ।
malout ਵਾਸੀਆਂ ਲਈ ਖੁਸ਼ਖਬਰੀ! ਹੁਣ malout ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ malout ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ। malout ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।